ਢਾਈ ਡੋਟਰ ਨੂੰ ਪਹਿਲਾਂ ਫਿਰਦੇ ਹਾਂ ਤੁਸੀਂ ਉਹ ਫੋਰਚੂਨਲ ਨੇਬਰਾ ਬਣਾਈਆਂ ਮਜ਼ਦੂਰਾਂ ਨੂੰ ਨਾਲ ਲਾ ਲਿਆ ਇਕੱਠ ਕਰਦੇ ਰਹੇ ਹੋ ਤੁਸੀਂ ਤੁਸੀਂ ਤਮਾਸ਼ਾ ਬਣਾਇਆ ਪੰਜਾਬ ਦਾ ਦੁਨੀਆ ਚ ਮਿੱਟੀ ਪਲੀਤ ਕੀਤੀ ਹੈ ਤੁਹਾਨੂੰ ਚਾਹੀਦਾ ਕੀ ਹੈ ਕੋਈ ਚੀਜ਼ ਦੀ ਕਿਸੇ ਕਿਸਾਨ ਨੂੰ ਕਮੀ ਨਹੀਂ ਨਗੀ ਪੰਜਾਬ ਚ ਜੇ ਕੋਈ ਕਮੀ ਆ ਤਾਂ ਅਸੀਂ ਦੇਸ਼ ਤੋਂ ਲੈਣੀ ਆ ਆਪਣੇ ਤੋਂ ਇੱਕ ਇੱਕ ਚੀਜ਼ ਦੂਰ ਹੋ ਜੂਗੀ ਪਰ ਤੁਸੀਂ ਕਮਲਿਆਂ ਨੂੰ ਚੱਕ ਕੇ ਪਤਾ ਨਹੀਂ ਭੁੱਖੀ ਡੋਡੇ ਫੀਮ ਕਿਹੜਾ ਨਸ਼ਾ ਕਰਦੇ ਆ ਸਵੇਰੇ ਚਾਰ ਛੰਡੀਆਂ ਜੀਆਂ ਨਾਲੇ ਸਰਕਾਰ ਰਲਈ ਹੋਈ ਆ ਨਾਲ ਸਰਕਾਰ ਸਪੈਸ਼ਲ ਪੁਲਿਸ ਦੀ ਡਿਊਟੀ ਲਵਾ ਕੇ ਚਾਰਾ ਮਲੰਗਾ ਨੂੰ ਲੈ ਕੇ ਆਉਂਦੇ ਆ ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ ਫੇਰ ਨਾ ਕਿਉਂ ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਹੇ ਆ ਤੁਸੀਂ ਬੰਦੇ ਦੇ ਪੁੱਤ ਬਣਜੋ ਜੇ ਕਰਨਾ ਫੇਰ ਨਾ ਕਿਉਂ ਜਿੰਨੇ ਕੁ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ ਤੁਸੀਂ ਉਹ ਫੋਰਚੂਨਰ ਢੇਬਰਾ ਬਣਾਈਆਂ ਮਜ਼ਦੂਰਾਂ ਨੂੰ ਨਾਲ ਲਾਲ ਜਾਂ ਕੱਟ ਕਰਦੇ ਰਹੇ ਹੋ ਤੁਸੀਂ ਤੁਸੀਂ ਤਮਾਸ਼ਾ ਬਣਾਇਆ ਪੰਜਾਬ ਦਾ ਦੁਨੀਆ ਚ ਮਿੱਟੀ ਪਲੀਤ ਕੀਤੀ ਐ ਤੁਹਾਨੂੰ ਚਾਹੀਦਾ ਕੀ ਐ ਕੋਈ ਚੀਜ਼ ਦੀ ਕਿਸੇ ਕਿਸਾਨ ਨੂੰ ਕਮੀ ਨਹੀਂ ਨਗੀ ਪੰਜਾਬ ਚ ਜੇ ਕੋਈ ਕਮੀ ਆ ਤਾਂ ਅਸੀਂ ਦੇਸ਼ ਤੋਂ ਲੈਣੀ ਆ ਆਪਣੇ ਤੋਂ ਇੱਕ ਇੱਕ ਚੀਜ਼ ਦੂਰ ਹੋ ਜੂਗੀ ਪਰ ਤੁਸੀਂ ਕਮਲਿਆਂ ਵਾਂਗੂ ਚੱਕ ਕੇ ਪਤਾ ਨਹੀਂ ਭੁੱਖੀ ਡੋਡੇ ਫੀਮ ਕਿਹੜਾ ਨਸ਼ਾ ਕਰਦੇ ਆ ਸਵੇਰੇ ਚਾਰ ਝੰਡੀਆਂ ਜੀਆਂ ਨਾਲੇ ਸਰਕਾਰ ਨਾਲ ਹੀ ਹੋਈ ਆ ਨਾਲ ਸਰਕਾਰ ਸਪੈਸ਼ਲ ਉਸ ਦੀ ਡਿਊਟੀ ਲਵਾ ਕੇ ਚਾਰਾਂ ਮਲੰਗਾਂ ਨੂੰ ਲੈ ਕੇ ਆਉਂਦੇ ਆ ਨਹੀਂ ਦੱਸੋ ਮੈਨੂੰ ਚਾਰ ਬੰਦੇ ਇਹ ਜੀ ਕਿਹੜੀ ਪੁਲਿਸ ਆ ਜਿਹਦੀ ਚਾਰ ਬੰਦੇ ਨਹੀਂ ਰੋਕ ਸਕਦੀ ਜੇ ਪੁਲਿਸ ਨਹੀਂ ਫਿਰ ਇਹ ਕੀ ਕਾਦੇ ਨੇ ਇਹ ਬੰਦੇ ਜਾਣ ਕੇ ਰੂਟ ਲਵਾ ਕੇ ਉਹਨਾਂ ਨੂੰ ਲੈ ਕੇ ਆਉਣਗੇ ਮੂਰੇ ਫਿਰ ਡਰਾਮਾ ਕਰਨਗੇ ਫੋਟੋਆਂ ਖਿੱਚੀਆਂ ਜਾਣ ਇਸ ਕਰਕੇ ਹਸਾਬ ਲਾ ਲਾ ਭਗਵੰਤ ਮਾਨ ਤੂੰ ਆਪਣਾ ਇੱਕ ਦਿਨ ਤੂੰ ਵੀ ਨਹੀਂ ਲੈਣਾ ਗੱਡੀ ਤੇ ਤੇ ਜਿਹੜੇ ਤੂੰ ਲਾਏ ਹੋਏ ਨੇ ਨਾ ਉਹਨਾਂ ਨੇ ਰਹਿਣਾ ਤੇ ਆਹ ਜਿਹੜੇ ਕਿਸਾਨ ਨੇ ਇਹ ਤਿਆਰੀ ਕਰ ਲੈਣ ਜਿਹੜੇ ਆਪਣੇ ਆਪ ਨੂੰ ਵੱਡੇ ਸਮਝਦੇ ਆ ਇਹਨਾਂ ਦਾ ਇਲਾਜ ਆ ਜਿਹੜਾ 4 ਤਰੀਕ ਤੋਂ ਬਾਅਦ ਕਰਾਂਗੇ ਪੰਜਾਬ ਸਾਡੇ ਨਾਲ ਆ ਪੰਜਾਬ ਦੇ ਲੋਕ ਸਾਡੇ ਨਾਲ ਨੇ ਭਾਰਤੀ ਜਾਤ ਦਾ ਪਾਰਟੀ ਰੋਜ਼ ਰੋਜ਼ ਪਿਆ ਜਨਤਾ ਪਾਰਟੀ ਚਾਰ ਵੀਡੀਓ ਜੇ ਲੈ ਕੇ ਉੱਥੇ ਫਿਰਦੇ ਰਹੇ ਨੇ ਉਹ ਮੈਂ ਕਹਿੰਦਾ ਇਲੈਕਸ਼ਨਾਂ ਚ ਲੋਕਾਂ ਨੂੰ ਕਾਹਨੂੰ ਕਾਹਨੂੰ ਨਹੀਂ ਮੇਰੇ ਯਾਰ ਕੇ ਦਾਦਾ ਜਸਵੰਤ ਸਿੰਘ ਇੱਕ 47ਾਂ ਤੋਂ ਨਹੀਂ ਡਰੇ ਉਹ ਮੋੜ ਕੇ ਦੇਤੀਆਂ ਤੁਸੀਂ ਕੀ ਚੀਜ਼ਾਂ ਡੰਡੀਆਂ ਜਿਆਂ ਚੱਕੀ ਫਿਰਦੇ ਹੋ ਇਹ ਇਸ ਕਰਕੇ ਆਪਣੇ ਆਪ ਨੂੰ ਹਸਾਬ ਚ ਰੋਹੋ ਆਪਣਾ ਕੰਮ ਨਾ ਕੰਮ ਕਰੋ ਜਿੰਨਾ ਮਰਜੀ ਤੁਸੀਂ ਵਿਰੋਧ ਕਰੋ ਕਰ ਸਕਦੇ ਹੋ ਪਰ ਕੋਈ ਤਰੀਕਾ ਹੁੰਦਾ ਡੈਮੋਕ੍ਰੇਸੀ ਚ ਲੋਕਤੰਤਰ ਚ ਆ ਜਿਹੜੀ ਗੱਲ ਕਹੀ ਹੈ ਪ੍ਰਧਾਨ ਜੀ ਇਹ ਸ਼ਹਿਰਾਂ ਚ 1-2% ਦਾ ਕੋਈ ਫਰਕ ਹੋਊ ਪਰ ਮੈਂ ਤੁਹਾਨੂੰ ਦਾਅਵੇ ਨਾ ਕਹਿਣਾ ਜਿਹੜਾ ਜਗਰਾਉ 80000 ਵੋਟ ਆ 80000 ਚੋਂ ਮੈਂ ਤੁਹਾਨੂੰ ਉਹਦੇ ਦੱਸਦਾ ਜਿਹੜਾ ਮੇਰੇ ਕੋਲ ਡਾਟਾ ਹੈ ਜਗਰਾਉ ਚ ਇੱਕ ਤਰਫਾ 60000 ਵੋਟ ਆ ਜਿਹੜੀ ਉਹ ਭਾਜੀਪੀ ਨੇ ਪੂਰੀ ਜਿਹੜੇ ਗਦਾਰ ਹੋਣਗੇ ਦੇਸ਼ ਦੇ